ਆਲ ਇੰਡੀਆ ਵਮੈਨ ਕਾਨਫਰੰਸ ਸ਼ਰੀਫਪੁਰਾ ਚੌਂਕ, ਜੀਟੀ ਰੋਡ, ਅੰਮ੍ਰਿਤਸਰ ਵਿਖੇ ਪ੍ਰਧਾਨ ਸ਼੍ਰੀਮਤੀ ਪੂਨਮ ਮਹਾਜਨ ਦੀ ਪ੍ਰਧਾਨਗੀ ਹੇਠ ਆਜ਼ਾਦੀ ਦਿਵਸ ਅਤੇ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਗਿਆ। ਇਸ ਵਿੱਚ ਮੁੱਖ ਮਹਿਮਾਨ ਸਾਂਸਦ ਗੁਰਜੀਤ ਸਿੰਘ ਔਜਲਾ ਦੀ ਧਰਮ ਪਤਨੀ ਸ਼੍ਰੀਮਤੀ ਅੰਦਲੀਪ ਕੌਰ ਔਜਲਾ ਹਾਜ਼ਰ ਸਨ। ਝੰਡਾ ਲਹਿਰਾਉਣ ਦੀ ਰਸਮ ਸ਼੍ਰੀਮਤੀ ਅੰਦਲੀਪ ਕੌਰ, ਏਐਸਆਈ ਸ਼੍ਰੀਮਤੀ ਪੂਨਮ ਸ਼ਰਮਾ ਅਤੇ ਕੌਂਸਲਰ ਸ਼ਰੂਤੀ ਵਿਜ ਵੱਲੋਂ ਕੀਤੀ ਗਈ। ਇਸ ਮੌਕੇ ਤਜਿੰਦਰ ਸਿੰਘ ਰਾਜਾ, ਨਹਿਰੂ ਯੁਵਾ ਕੇਂਦਰ ਦੇ ਰਿਟਾਇਰਡ ਡਾਇਰੈਕਟਰ ਵੀ ਸ਼ਾਮਿਲ ਹੋਏ। ਸਿੱਖਿਆਰਥਣਾਂ ਵੱਲੋਂ ਆਜ਼ਾਦੀ ਦੇ ਗੀਤ ਗਾਏ ਗਏ ਅਤੇ ਕ੍ਰਿਸ਼ਨ ਜਨਮ ਅਸ਼ਟਮੀ ਦੇ ਸੰਬੰਧ ਵਿੱਚ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਆਰਟ ਆਫ ਲਿਵਿੰਗ ਵੱਲੋਂ ਹਰਸ਼ ਭੱਲਾ ਐਂਡ ਪਾਰਟੀ ਨੇ ਠਾਕੁਰ ਜੀ ਦਾ ਗੁਣਗਾਨ ਕੀਤਾ। ਇਸ ਮੌਕੇ ਤੇ ਸਕੱਤਰ ਊਸ਼ਾ ਚਾਬਾ, ਖਜ਼ਾਨਚੀ ਕਮਲੇਸ਼ ਸ਼ਰਮਾ, ਪੈਟਰਨ ਰਜਨੀ ਬਰਾਨੀ, ਅੰਜਨਾ ਸ਼ਰਮਾ ਸਮੇਤ ਸਟਾਫ, ਸਿੱਖਿਆਰਥੀ ਸ਼ਾਮਿਲ ਹੋਏ। ਇਸ ਮੌਕੇ ਤੇ ਅਟੁੱਟ ਲੰਗਰ ਵੀ ਵਰਤਾਇਆ ਗਿਆ।
ਮੁਰਲੀਧਰਾ ਮਨਮੋਹਨਾ, ਮੁਰਲੀਧਰਾ ਮਨਮੋਹਨਾ, ਮੁਰਲੀਧਰਾ ਮਨਮੋਹਨਾ, ਹੇ ਨੰਦ ਨੰਦਨਾ, ਹੇ ਰਾਧਾ ਮਾਧਵਾ। ਪੈਰਾਂ ਵਿੱਚ ਘੁੰਗਰੂ ਬੰਨ੍ਹ ਕੇ, ਆਪਣੀ ਸ਼ਾਮ ਦੀ ਜੋਗਣ ਬਣ ਕੇ, ਪੈਰਾਂ ਦੇ ਵਿੱਚ ਘੁੰਗਰੂ ਬੰਨ੍ਹ ਕੇ।
ਪਹਿਲਾਂ ਤੇ ਮੈਂ ਆਲ ਇੰਡੀਆ ਵਮੈਨਸ ਕਾਨਫਰੰਸ ਦੇ ਜਿਹੜੇ ਪ੍ਰਧਾਨ ਨੇ ਸਾਡੇ ਪ੍ਰੈਜ਼ੀਡੈਂਟ ਮੈਡਮ ਪੂਨਮ ਮਹਾਜਨ ਜੀ ਔਰ ਉਹਨਾਂ ਦੀ ਪੂਰੀ ਸਮੁੱਚੀ ਟੀਮ ਨੂੰ ਇਹ ਵਧਾਈ ਦੇ ਪਾਤਰ ਨੇ। ਔਰ ਮੈਨੂੰ ਇੱਕ ਸਾਲ ਪਹਿਲਾਂ ਵੀ ਮੌਕਾ ਮਿਲਿਆ ਸੀ ਇੱਥੇ ਆਉਣ ਦਾ ਔਰ ਮੈਂ ਬਹੁਤ ਖੁਸ਼ ਹੋਈ ਸੀ ਜਿਸ ਤਰੀਕੇ ਦੇ ਨਾਲ ਇਹ ਅੱਜ ਦੇ ਸਾਡੇ ਬੱਚੀਆਂ ਨੂੰ ਟ੍ਰੇਨ ਕਰ ਰਹੇ ਨੇ ਆਪਣੇ ਇੰਡੀਪੈਂਡੈਂਟ ਹੋਣ ਲਈ ਫਾਈਨੈਂਸ਼ਲੀ। ਔਰ ਇੱਕ ਔਰਤ ਦਾ ਫਾਈਨੈਂਸ਼ਲੀ ਇੰਡੀਪੈਂਡੈਂਟ ਹੋਣਾ ਜਾਂ ਸਕਸ਼ਮ ਹੋਣਾ ਬਹੁਤ ਹੀ ਜ਼ਰੂਰੀ ਹੈ ਇੱਕ ਅੱਛੇ ਨੇਸ਼ਨ ਵਾਸਤੇ। ਔਰ ਆਜ਼ਾਦੀ ਦੇ ਦਿਨ ਦੀ ਸਭ ਨੂੰ ਵਧਾਈ, ਜਨਮ ਅਸ਼ਟਮੀ ਦੀ ਔਰ ਤੀਆਂ ਦੇ ਮਹੀਨੇ ਦੀ ਵੀ ਸਭ ਨੂੰ ਵਧਾਈ।
ਅੱਜ ਬੜਾ ਖੁਸ਼ੀ ਦਾ ਦਿਹਾੜਾ ਹੈ ਕਿ ਅੱਜ AIWC Amritsar ਦੇ ਵਿੱਚ ਅਸੀਂ 15 ਅਗਸਤ ਸੈਲੀਬ੍ਰੇਸ਼ਨ ਕੀਤਾ ਹੈ। ਇਸ ਤੋਂ ਇਲਾਵਾ ਅਸੀਂ ਤੀਆਂ ਦਾ ਫੰਕਸ਼ਨ, ਜਨਮ ਅਸ਼ਟਮੀ ਦਾ ਉਤਸਵ ਮਨਾਇਆ। ਸਾਡਾ ਸੈਂਟਰ ਸਮੇਂ-ਸਮੇਂ 'ਚ ਹਰ ਉਤਸਵ ਨੂੰ ਹਰ ਕੈਂਪ ਅਸੀਂ ਕਰਦੇ ਹਾਂ, ਜਿਹਦੇ ਵਿੱਚ ਅੱਜ ਦਾ ਕੋਈ ਖਾਸ ਹੀ ਦਿਨ ਹੈਗਾ, ਜਿਹਦੇ ਵਿੱਚ ਅਸੀਂ ਮਿਸਿਸ ਔਜਲਾ ਨੂੰ ਵੀ ਬੁਲਾਇਆ ਦਾ ਸੀ। ASI, SHO, PS ਰਾਜਾ, ਸਖੀ ਵਨ ਸਟਾਪ ਤੋਂ ਕਾਫੀ ਲੋਕ ਆਏ ਆ, ਇਹਦੇ ਵਿੱਚ ਵੱਧ ਚੜ੍ਹ ਕੇ ਭਾਗ ਲਿਆ। ਔਰ ਇਹ ਸਾਡੇ ਬੜੇ ਖੁਸ਼ੀ ਦਾ ਵਕਤ ਹੈਗਾ ਕਿ ਅੱਜ ਸਾਡੇ ਸੈਂਟਰ ਦੇ ਬੱਚਿਆਂ ਨੇ, ਸਟਾਫ ਨੇ, ਮੈਂਬਰਸ ਨੇ ਇਹਦੇ ਵਿੱਚ ਵੱਧ ਚੜ੍ਹ ਭਾਗ ਲਿੱਤਾ। ਮਕਸਦ ਹੈ ਸੀ ਇਸ ਪ੍ਰੋਗਰਾਮ ਦਾ ਕਰਨ ਦਾ ਕਿ ਸਾਰਿਆਂ ਨੂੰ ਇੱਕ ਮਾਲਾ 'ਚ ਪਿਰੋਇਆ ਜਾਏ, ਜਿਹਦੇ ਵਿੱਚ ਕਿ ਸਾਰਿਆਂ ਨੇ ਮਿਲ ਜੁਲ ਕੇ ਬੜੇ ਵਧੀਆ ਤਰੀਕੇ ਪਾਰਟੀਸਪੇਸ਼ਨ ਕੀਤਾ ਔਰ ਇਸ ਪ੍ਰੋਗਰਾਮ ਨੂੰ ਸਕਸੈਸਫੁਲ ਬਣਾਇਆ। ਔਰ AIWC ਵੱਲੋਂ, ਮੇਰੇ ਵੱਲੋਂ, ਪੂਨਮ ਮਹਾਜਨ ਵੱਲੋਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।